ਮੌਜੂਦ ਹਾਂ, ਜਿੱਥੇ ਇਸ ਵਕਤ ਬੀਤੀ ਰਾਤ ਪੰਜਾਬ ਪੁਲਿਸ ਵੱਲੋਂ ਜਬਰੀ ਜਿਹੜਾ ਕਿਸਾਨ ਅੰਦੋਲਨ ਦਾ ਧਰਨਾ ਜਿਹੜਾ ਸੀਗਾ, ਲੰਮੇ ਸਮੇਂ ਤੋਂ ਅੰਦੋਲਨ ਚੱਲ ਰਿਹਾ ਸੀ, ਉਸ ਨੂੰ ਖਤਮ ਕਰ ਦਿੱਤਾ ਗਿਆ ਸੀਗਾ। ਤਾਂ ਇੱਕ ਖਾਲੀ ਜਗ੍ਹਾ ਹੈ ਖਨੌਰੀ ਤੋਂ ਜਿਹੜਾ ਪਾਤੜਾਂ ਰੋਡ ਹੈ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦੇਣੇ। ਉਹ ਕਿਸਾਨਾਂ ਦੀਆਂ ਟਰਾਲੀਆਂ ਨੇ ਜਿਹੜੀਆਂ ਰਾਤ ਨੂੰ ਉੱਥੋਂ ਹਟਾ ਦਿੱਤੀਆਂ ਗਈਆਂ ਸੀ। ਤਾਂ ਕਿਸਾਨ ਜਿਹੜੇ ਨੇ ਉਹਨਾਂ ਨੂੰ ਉਹਨਾਂ ਦਾ ਸਮੁੱਚਾ ਜਿਹੜਾ ਤਾਣਾ ਬਾਣਾ ਸੀਗਾ, ਉਹ ਪੁਲਿਸ ਵੱਲੋਂ ਰਾਤ ਵੱਡੀ ਪੱਧਰ ਦੇ ਉੱਤੇ ਟਰੈਕਟਰ ਲਿਆਂਦੇ ਜਾਂਦੇ ਨੇ, ਵੱਡੀ ਪੱਧਰ ਦੇ ਉੱਤੇ ਖਨੌਰੀ ਤੋਂ ਕਰੇਨਾਂ ਹਾਇਰ ਕੀਤੀਆਂ ਜਾਂਦੀਆਂ ਨੇ। ਤਕਰੀਬਨ ਤਿੰਨ ਤੋਂ ਚਾਰ ਹਜ਼ਾਰ ਦੇ ਵਿੱਚ ਪੁਲਿਸ ਮੁਲਾਜ਼ਮ ਜਿਵੇਂ ਸ਼ਾਮ ਨੂੰ ਪਹੁੰਚਦੇ ਨੇ। ਬਹੁਤ ਸਾਰੇ ਕਿਸਾਨ ਉਹ ਜਿਹੜੇ ਸਾਨੂੰ ਦੇਰ ਰਾਤ ਤੱਕ ਫੋਨ ਕਰਦੇ ਰਹੇ। ਕਿਸਾਨਾਂ ਨੂੰ ਡਿਟੇਨ ਕਰਨ ਤੋਂ ਬਾਅਦ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਨਹੀਂ ਛੱਡਿਆ ਗਿਆ, ਬਲਕਿ ਸੜਕਾਂ ਉੱਤੇ ਵੀ ਉਤਾਰਿਆ ਗਿਆ। ਬਹੁਤ ਸਾਰੇ ਕਿਸਾਨ ਜਿਹੜੇ ਸੀਗੇ ਉਹਨਾਂ ਨੂੰ ਲਵਾਰਸ ਛੱਡਿਆ ਗਿਆ। ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਦੇਰ ਰਾਤ ਤੱਕ ਤੁਰ ਕੇ ਜਾਂ ਕਿਸੇ ਪਿੰਡਾਂ ਦੇ ਵਿੱਚ, ਲਾਗਲੇ ਪਿੰਡ ਸੀ ਉਹਨਾਂ ਦੇ ਵਿੱਚ ਉਹਨਾਂ ਵੱਲੋਂ ਸ਼ਰਨ ਲਈ ਗਈ, ਜਾ ਕੇ ਗੁਰਦੁਆਰਿਆਂ ਦੇ ਵਿੱਚ ਰਹੇ। ਤਾਂ ਇਹ ਉਹ ਤਮਾਮ ਤਸਵੀਰਾਂ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਣ ਕਿ ਖਨੌਰੀ ਤੋਂ ਮਹਿਜ਼ ਦੋ ਤਿੰਨ ਕਿਲੋਮੀਟਰ ਦੂਰ ਪਾਤੜਾਂ ਵਾਲੀ ਸਾਈਡ ਜਿਹੜਾ ਇਹ ਬੱਤੀ ਤਰ੍ਹਾਂ ਦਾ ਇੱਕ ਏਰੀਆ ਬਣਦਾ, ਜਿੱਥੋਂ ਪਾਣੀ ਜਿਹੜਾ ਬੜੀ ਵੱਡੀ ਪੱਧਰ ਦੇ ਉੱਤੇ ਲੰਘਦਾ। ਉੱਥੇ ਕਿਸਾਨਾਂ ਦੇ ਜਿਹੜੇ ਟਰੈਕਟਰ ਨੇ, ਟਰਾਲੀਆਂ ਨੇ, ਉਹਨਾਂ ਨੂੰ ਇੱਥੇ ਲਿਆਂਦਾ ਗਿਆ। ਤਾਂ ਇਹ ਇਹ ਉਹ ਟਰੈਕਟਰ ਜਾਂ ਟਰਾਲੀਆਂ ਨੇ ਜਿਨ੍ਹਾਂ ਵਿੱਚ ਕਿਸਾਨ ਅੰਦੋਲਨ ਕਰਿਆ ਕਰਦੇ ਸੀਗੇ। ਕਿਸਾਨ ਇਹਨਾਂ ਟਰਾਲੀਆਂ ਦੇ ਵਿੱਚ ਬਹਿ ਕੇ ਆਪਣਾ ਜਿਹੜਾ ਸਮੁੱਚਾ ਅੰਦੋਲਨ ਚਲਾਉਂਦੇ ਸੀ। ਤਾਂ ਹੁਣ ਇਹ ਖਨੌਰੀ ਬਾਰਡਰ ਉੱਤੋਂ ਸਮੁੱਚਾ ਜਿਹੜਾ ਤਾਮਝਾਮ ਹੈ ਉਹ ਹਟਾ ਦਿੱਤਾ ਗਿਆ। ਹਾਲਾਂਕਿ ਦੋ ਪੁਲਿਸ ਅਧਿਕਾਰੀ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦੇਣ, ਦੋ ਪੁਲਿਸ ਅਧਿਕਾਰੀਆਂ ਵੱਲੋਂ ਸਾਨੂੰ ਇੱਥੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਪਰ ਅਸੀਂ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨ ਅੰਦੋਲਨ ਜਿਹੜਾ ਹੈ ਉਹ ਤਹਿਸ ਨਹਿਸ ਕਰ ਦਿੱਤਾ ਗਿਆ ਹੈ। ਕਿਸਾਨਾਂ ਨੂੰ ਖਨੌਰੀ ਬਾਰਡਰ ਦੇ ਉੱਤੋਂ ਹਟਾ ਦਿੱਤਾ ਗਿਆ ਹੈ, ਸਥਿਤੀ ਜਿਹੜੀ ਹੈ ਸਪਸ਼ਟ ਕਰ ਦਿੱਤੀ ਗਈ ਹੈ। ਤਾਂ ਹੁਣ ਉੱਥੇ ਕਿਸਾਨਾਂ ਦੀ ਮੂਵਮੈਂਟ ਨਹੀਂ ਹੈ। ਕੁਝ ਦੇਰ ਦੇ ਬਾਅਦ ਅਸੀਂ ਖਨੌਰੀ ਦੀਆਂ ਤਸਵੀਰਾਂ, ਖਨੌਰੀ ਉਸ ਬਾਰਡਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਇਹਨਾਂ ਟਰਾਲੀਆਂ ਵਿੱਚ ਬਹਿ ਕੇ ਕਿਸਾਨ ਆਪਣਾ ਵੱਡਾ ਅੰਦੋਲਨ ਜਿਹੜੇ ਇੱਕ ਸਾਲ ਤੋਂ ਵੱਧ ਸਮੇਂ ਦੇ ਵਿੱਚ ਉਹਨਾਂ ਨੇ ਕੀਤਾ। ਤੇ ਲਗਾਤਾਰ ਹੁਣ ਵੀ ਇੱਕ ਵੱਡਾ ਜਿਹੜੀ ਕਾਲ ਸੀ ਉਹ ਕਿਸਾਨਾਂ ਵੱਲੋਂ ਦਿੱਤੀ ਗਈ ਸੀ। ਤੇਈ ਮਾਰਚ ਨੂੰ ਇੱਕ ਵੱਡੀ ਜਨਸਭਾ ਜਿਹੜੀ ਸੀ ਉਹ ਇੱਥੇ ਕੀਤੀ ਜਾਣੀ ਸੀ। ਤਾਂ ਇਹ ਉਹ ਤਮਾਮ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਬੱਤੀ ਦਰ ਨੇ ਘੱਗਰ ਦਰਿਆ ਦੇ ਜਦੋਂ ਹੜ੍ਹ ਆਉਂਦਾ ਤਾਂ ਇੱਥੋਂ ਪਾਣੀ ਜਿਹੜਾ ਉਹ ਵੱਡੀ ਮਾਤਰਾ ਦੇ ਵਿੱਚ ਇਸੇ ਜਗ੍ਹਾ ਦੇ ਉੱਪਰੋਂ ਦੀ ਲੰਘਦਾ, ਤੇ ਹੁਣ ਇੱਥੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਜਿਹੜੇ ਨੇ ਉਹ ਖਨੌਰੀ ਬਾਰਡਰ ਦੇ ਉੱਤੋਂ ਹਟਾ ਦਿੱਤੇ ਗਏ ਨੇ। ਖਨੌਰੀ ਬਾਰਡਰ ਦੇ ਉੱਤੋਂ ਬੀਤੀ ਰਾਤ ਸਾਰੀ ਰਾਤ ਆਪਰੇਸ਼ਨ ਚੱਲਿਆ, ਸਾਰੀ ਰਾਤ ਜਿਹੜੀਆਂ ਨੇ ਕਰੇਨਾਂ ਨੇ ਜਾਂ ਟਰੈਕਟਰ ਨੇ ਉਹ ਹਾਇਰ ਕਰਕੇ ਪੁਲਿਸ ਦੇ ਵੱਲੋਂ ਤਮਾਮ ਉਹ ਟਰਾਲੀਆਂ ਜਿਹੜੀਆਂ ਸੀ, ਉਹ ਟਰੈਕਟਰ ਜਿਹੜੇ ਸੀ ਉਹ ਹਟਾ ਦਿੱਤੇ ਗਏ ਸੀਗੇ। ਤਾਂ ਇਹ ਉਹ ਜਗ੍ਹਾ ਤੁਹਾਨੂੰ ਦਿਖਾ ਰਿਹਾ ਜਿੱਥੇ ਫਲੱਡ ਦੇ ਟਾਈਮ ਦੇ ਵਿੱਚ ਬਹੁਤ ਸਾਰਾ ਪਾਣੀ ਆਉਂਦਾ, ਪਰ ਇਹ ਹੁਣ ਜ਼ਮੀਨ ਜਿਹੜੀ ਹੈ ਕਿਸੇ ਪ੍ਰਾਈਵੇਟ ਅਦਾਰੇ ਵੱਲੋਂ ਖਰੀਦੀ ਗਈ ਹੈ, ਜਿਸ ਉੱਪਰ ਮਿੱਟੀ ਵਗੈਰਾ ਵੀ ਪਾਈ ਗਈ ਹੈ। ਤਾਂ ਇਸ ਜਗ੍ਹਾ ਨੂੰ ਪਤਾ ਲੱਗਾ ਕਿ ਪੁਲਿਸ ਵੱਲੋਂ ਹਾਇਰ ਵੀ ਕੀਤਾ ਗਿਆ ਕਿ ਜਿੱਥੇ ਕਿਸਾਨਾਂ ਦੀਆਂ ਜਿਹੜੀਆਂ ਨੇ ਵਾਹਨ ਨੇ ਜਿਹੜੇ ਉਹਨਾਂ ਨੂੰ ਸਟੋਰ ਕੀਤਾ ਜਾਣਾ ਸੀਗਾ, ਜਿਹੜੇ ਅੰਦੋਲਨ ਦੇ ਦਰਮਿਆਨ ਕਿਸਾਨਾਂ ਵੱਲੋਂ ਵਰਤੇ ਜਾ ਰਹੇ ਸੀ। ਤਾਂ ਇੱਕ ਵੱਡੀ ਤਸਵੀਰ ਤੁਹਾਡੇ ਸਾਹਮਣੇ ਜਿਹੜੀ ਹੈ ਉਹ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਖਨੌਰੀ ਬਾਰਡਰ ਦੇ ਉੱਤੋਂ ਜਿਹੜੇ ਟਰੈਕਟਰ ਟਰਾਲੀਆਂ ਸੀਗੀਆਂ ਉਹਨਾਂ ਨੂੰ ਹਟਾ ਕੇ ਇਹ ਅਲੱਗ-ਅਲੱਗ ਜਗ੍ਹਾ ਤੇ ਸਟੋਰ ਕੀਤਾ ਗਿਆ। ਮੈਂ ਇਸ ਤਰ੍ਹਾਂ ਦੀਆਂ ਹੋਰ ਜਗ੍ਹਾ ਵੀ ਹੋ ਸਕਦੀਆਂ, ਕਿਉਂਕਿ ਖਨੌਰੀ ਬਾਰਡਰ ਦੇ ਉੱਪਰ ਬਹੁਤ ਸਾਰੇ ਟਰੈਕਟਰ ਸੀਗੇ, ਬਹੁਤ ਸਾਰੀਆਂ ਟਰਾਲੀਆਂ ਸੀਗੀਆਂ। ਆਖਰ ਉਹ ਟਰੈਕਟਰ ਟਰਾਲੀਆਂ ਗਏ ਕਿੱਥੇ? ਉਹ ਇੱਥੇ ਓਨੇ ਟਰੈਕਟਰ ਨਹੀਂ ਨੇ, ਇੱਥੇ ਘੱਟੋ ਘੱਟ ਪੰਜਾਹ ਕੁ ਦੀ ਗਿਣਤੀ ਹੋਵੇਗੀ ਜਾਂ ਇਸ ਤੋਂ ਵੀ ਘੱਟ ਹੋਵੇਗੀ ਮਹਿਜ ਜਿਹੜੀਆਂ ਟਰਾਲੀਆਂ ਨੂੰ ਇੱਥੇ ਲੈ ਕੇ ਆਂਦਾ ਗਿਆ। ਤਾਂ ਇਹ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬੀਤੀ ਰਾਤ ਜਿਹੜਾ ਸਮੁੱਚਾ ਆਪਰੇਸ਼ਨ ਚੱਲਿਆ ਹੈ ਪੰਜਾਬ ਪੁਲਿਸ ਦਾ, ਉਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਟਰਾਲੀਆਂ ਨੇ ਉਹਨਾਂ ਨੂੰ ਹਟਾ ਦਿੱਤਾ ਗਿਆ ਹੈ। ਤਾਂ ਇਹ ਉਹ ਤਮਾਮ ਤਸਵੀਰਾਂ ਨੇ, ਇਹ ਤੁਹਾਨੂੰ ਦਿਖਾ ਦਿੰਦੇ ਹਾਂ। ਬੇਕੀ ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਇੱਕ ਕੈਂਪ ਹੈ, ਜਿਸ ਦੀਆਂ ਅੰਦਰਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸਾਨਾਂ ਦਾ ਜਿਹੜਾ ਇਹ ਖਾਣ ਪੀਣ ਦੇ ਸਮਾਨ ਸੀ ਜਿਹੜਾ, ਉਸ ਦੀਆਂ ਤਸਵੀਰਾਂ ਨੇ। ਰਸੋਈ ਸੀਗੀ ਕਿਸਾਨਾਂ ਦੀ ਇੱਕ, ਜਿਸ ਨੂੰ ਬੁਰੇ ਤਰੀਕੇ ਦੇ ਨਾਲ ਤੋੜਿਆ ਵੀ ਗਿਆ ਹੈ। ਤੇ ਇਹ ਵੀ ਪਤਾ ਲੱਗਾ ਕਿ ਬਹੁਤ ਸਾਰੇ ਜਿਹੜੇ ਕਿਸਾਨਾਂ ਦੀਆਂ ਵਸਤੂਆਂ ਸੀ, ਬਹੁਤ ਸਾਰੇ ਸਾਧਨ ਸੀਗੇ, ਉਹ ਇੱਥੋਂ ਕੁਝ ਲੋਕਾਂ ਵੱਲੋਂ ਜਿਹੜੇ ਮੂੰਹ ਬੰਨ੍ਹ ਕੇ ਇੱਥੇ ਆਏ ਸੀਗੇ ਬੀਤੀ ਰਾਤ, ਜਿਹੜੇ ਪੰਜਾਬ ਪੁਲਿਸ ਦੇ ਨਾਲ ਆਪਰੇਸ਼ਨ ਦੇ ਵਿੱਚ ਲੋਕ ਕੁਝ ਸ਼ਾਮਲ ਸੀਗੇ, ਉਹ ਇੱਥੋਂ ਸਿਲੰਡਰ ਵਗੈਰਾ, ਏਸੀ ਵਗੈਰਾ ਆਪਣੀਆਂ ਗੱਡੀਆਂ ਵਿੱਚ ਰੱਖ ਕੇ ਲਿਜਾਂਦੇ ਵੀ ਦੇਖੇ ਗਏ ਨੇ। ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਈ ਹੈ। ਫਿਲਹਾਲ ਸਾਡੇ ਕੋਲ ਇਹਦੇ ਪੁਖਤਾ ਸਬੂਤ ਤਾਂ ਨਹੀਂ ਹਨ, ਪਰ ਇਹ ਗੱਲ ਜ਼ਰੂਰ ਹੈ ਕਿ ਬਹੁਤ ਸਾਰਾ ਕਿਸਾਨਾਂ ਦਾ ਸਮਾਨ ਜਿਹੜਾ ਹੈ ਉਹ ਇੱਧਰ ਉੱਧਰ ਹੋਇਆ ਹੋਵੇਗਾ। ਹੁਣ ਕਿਸਾਨ ਇਸ ਸਮਾਨ ਨੂੰ ਕਦੋਂ ਹਾਇਰ ਕਰਦੇ ਨੇ, ਕਦੋਂ ਇੱਥੋਂ ਤੱਕ ਪਹੁੰਚਦੇ ਨੇ, ਜਾਂ ਕਿਸਾਨਾਂ ਨੂੰ ਇਹ ਸਮਾਨ ਚੁੱਕਣ ਦੀ ਪੁਲਿਸ ਇਜਾਜ਼ਤ ਦਿੰਦੀ ਹੈ ਜਾਂ ਨਹੀਂ ਦਿੰਦੀ, ਇਹ ਵੀ ਸਮੇਂ ਦੇ ਜਿਹੜਾ ਗਰਭ ਦੇ ਵਿੱਚ ਹੈ ਕਿ ਆਪਰੇਸ਼ਨ ਜਿਹੜਾ ਹੈ ਪੁਲਿਸ ਦਾ ਉਹ ਕਿਸ ਤਰ੍ਹਾਂ ਚੱਲਿਆ ਹੋਵੇਗਾ। ਤੁਹਾਨੂੰ ਹੋਰ ਤਸਵੀਰਾਂ ਵੀ ਦਿਖਾਉਂਦੇ ਹਾਂ। ਇਹ ਉਹ ਟਰਾਲੀਆਂ ਤਮਾਮ ਦਿਖਾ ਰਹੇ ਹਾਂ ਜਿਹੜੀਆਂ ਖਨੌਰੀ ਬਾਰਡਰ ਤੋਂ ਬੀਤੀ ਰਾਤ ਹਟਾਈਆਂ ਗਈਆਂ ਨੇ। ਤਾਂ ਇਹ ਇੱਕ ਆਪਰੇਸ਼ਨ ਸਾਰੀ ਰਾਤ ਚੱਲਦਾ ਹੈ, ਪੰਜਾਬ ਪੁਲਿਸ ਵੱਡੇ ਪੱਧਰ ਦੇ ਉੱਤੇ ਆਪਰੇਸ਼ਨ ਚਲਾਉਂਦੀ ਹੈ ਤੇ ਆਪਰੇਸ਼ਨ ਦੇ ਵਿੱਚੋਂ ਨਿਕਲ ਕੇ ਸਾਹਮਣੇ ਕੀ ਆਉਂਦਾ ਹੈ। ਪਹਿਲਾਂ ਇੱਕ ਹੋਰ ਤੁਹਾਨੂੰ ਇਹਦੀ ਜਾਣਕਾਰੀ ਦੇ ਦਿੰਦੇ ਹਾਂ ਕਿ ਇਸ ਦੀ ਤਿਆਰੀ ਵੀ ਪਹਿਲਾਂ ਕੀਤੀ ਗਈ ਸੀ, ਇਸ ਨੂੰ ਪੱਧਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਜੋ ਤਮਾਮ ਇਸ ਤਰ੍ਹਾਂ ਦੀਆਂ ਜੇਕਰ ਵੱਡੇ ਵਾਹਨ, ਵੱਡੇ ਤੌਰ ਤੇ ਉਹ ਵਾਹਨ ਜਿਹੜੇ ਨੇ ਇੱਥੇ ਆਉਂਦੇ ਨੇ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਇੱਥੇ ਸਟੋਰ ਕੀਤਾ ਜਾਣਾ ਹੈ। ਤਾਂ ਇਹ ਉਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਖਨੌਰੀ ਬਾਰਡਰ ਬੀਤੀ ਸਾਰੀ ਰਾਤ ਆਪਰੇਸ਼ਨ ਚੱਲਦਾ ਤੇ ਆਪਰੇਸ਼ਨ ਚੱਲਣ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਵਾਹਨ ਜਿਹੜੇ ਨੇ ਉਹ ਡਿਟੇਨ ਕੀਤੇ ਗਏ ਨੇ। ਅਸੀਂ ਕਿਸਾਨਾਂ ਦੇ ਤੁਹਾਨੂੰ ਅੰਦਰਲੀਆਂ ਟਰਾਲੀਆਂ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਕਿ ਉਹ ਵਾਹਨ ਨੇ ਆ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਕਿਸਾਨਾਂ ਦੀਆਂ ਤਮਾਮ ਉਹ ਬਿਸਤਰੇ ਪਏ ਨੇ ਜਿਨ੍ਹਾਂ ਦੇ ਉੱਤੇ ਕਿਸਾਨ ਰਾਤਾਂ ਕੱਟਦੇ ਸੀਗੇ। ਤਾਂ ਨਾਲ ਦੀ ਨਾਲ ਹੀ ਉਹਨਾਂ ਦੇ ਜਿਹੜੇ ਕੱਪੜੇ ਨੇ, ਚੱਪਲਾਂ ਨੇ, ਆ ਤੁਸੀਂ ਦੇਖ ਸਕਦੇ ਹੋ, ਸਿਲੰਡਰਾਂ ਦੀਆਂ ਕਿੱਟ ਕਿੱਟ ਵਗੈਰਾ ਨੇ, ਇਹ ਸਾਰੀਆਂ ਬਰਤਨ ਨੇ ਉਹਨਾਂ ਦੇ, ਤੁਸੀਂ ਆ ਦੇਖ ਸਕਦੇ ਹੋ ਕਿ ਕਿਸਾਨਾਂ ਦੀ ਤਿਆਰ ਕੀਤੀ ਹੋਈ ਜਿਹੜੀ ਸਬਜ਼ੀ ਵਗੈਰਾ ਹੈ, ਦਾਲ ਵਗੈਰਾ, ਉਹ ਵੀ ਅੱਧ ਵਿਚਾਲੇ ਰਹਿ ਗਈ। ਹੋ ਸਕਦਾ ਬਹੁਤ ਸਾਰੇ ਕਿਸਾਨਾਂ ਨੂੰ ਰਾਤ ਨੂੰ ਅਨਾਜ ਵੀ ਜਿਹੜਾ ਨਸੀਬ ਨਾ ਹੋਇਆ ਹੋਵੇ। ਤਾਂ ਇਸ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਉਹ ਖਨੌਰੀ ਤੋਂ ਮਤਲਬ ਮਹਿਜ਼ ਕੁਝ ਕਿਲੋਮੀਟਰ ਦੂਰੀ ਤੇ, ਜੇ ਕਹਿ ਲਿਆ ਜਾਵੇ ਕਿ ਘੱਟੋ ਘੱਟ ਤਿੰਨ ਕਿਲੋਮੀਟਰ ਦੀ ਦੂਰੀ ਦੇ ਉੱਤੇ ਪਾਤੜਾਂ ਵਾਲੀ ਸਾਈਡ ਜਿਹੜਾ ਵੱਡਾ ਰੋਡ ਬਣਿਆ ਹੋਇਆ ਹੈ, ਜਿਹੜਾ ਇੱਕ ਦਿੱਲੀ ਸੰਗਰੂਰ ਕੌਮੀ ਮਾਰਗ ਹੈ, ਚੌਮਾਰਗੀ ਮਾਰਗ ਹੈ, ਉਸ ਉੱਪਰ ਇਹ ਸਟੋਰ ਕੀਤਾ ਗਿਆ। ਬਹੁਤ ਸਾਰੇ ਕਿਸਾਨਾਂ ਦੀਆਂ ਟਰਾਲੀਆਂ, ਟਰੈਕਟਰ ਜਿਹੜੇ ਨੇ ਉਹ ਇੱਥੇ ਜਿਹੜੇ ਨੇ ਡਿਟੇਨ ਕੀਤੇ ਗਏ ਨੇ। ਇਹ ਤਸਵੀਰਾਂ ਤਮਾਮ ਉਹ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਤੁਸੀਂ ਸਾਡੇ ਨਾਲ ਜੁੜੇ ਰਹੋ।